ਇੱਕ ਸਿੰਗਰ ਨੂੰ ਨਾ ਇੱਕ ਗਾਣਾ ਚਾਹੀਦਾ ਹੁੰਦਾ ਉਹਦੇ ਕਰੀਅਰ ਲਈ।
ਹਾਂਜੀ।
ਐਂਡ ਉਹ ਉਹ ਗਾਣਾ ਤੁਹਾਨੂੰ ਬਹੁਤ ਛੇਤੀ ਮਿਲਿਆ। ਲਾਈਕ ਇਹ ਗਾਣਾ ਕਿੱਦਾਂ ਝੋਲੀ ਪਿਆ ਤੁਹਾਡੇ, ਔਰ ਇਹ ਫਿਰ ਉਸ ਤੋਂ ਬਾਅਦ ਸਾਡੇ ਸਾਰਿਆਂ ਦੀ ਝੋਲੀ ਪੈ ਗਿਆ that ਇੱਕ ਸੌ ਛਿਆਸੀ ਮਿਲੀਅਨ ਵਿਊਜ਼ ਹੈ ਇਸ ਗਾਣੇ ਦੇ ਉੱਪਰ ਸੋਸ਼ਲ ਮੀਡੀਆ ਤੇ।
ਜੀ। ਜੀ ਬਿਲਕੁਲ ਜੀ।
ਹੂੰ
ਇਹ ਗਾਣਾ ਮੇਰੇ ਕੋਲ ਨਹੀਂ ਸੀਗਾ, ਮੈਂ ਸੁਣਿਆ ਸੀਗਾ ਲਵਲੀ ਬਾਈ ਦੀ ਆਵਾਜ਼ 'ਚ, ਲਵਲੀ ਬਾਈ ਦਾ ਲਿਖਿਆ ਹੋਇਆ।
ਹੂੰ
ਮੈਨੂੰ ਮੇਰੇ ਫਰੈਂਡ ਦੇ ਫਾਦਰ ਨੇ ਭੇਜਿਆ ਸੀ ਗਾਣਾ ਵੀ ਅਮਰ ਆਹ ਦੇਖ, ਜਿਵੇਂ ਦੇ ਤੂੰ ਗਾਣੇ ਪਸੰਦ ਕਰਦਾ ਨਾ, ਆਹ ਤੇਰੇ ਮਤਲਬ ਦਾ ਗਾਣਾ ਆ।
ਓਕੇ। ਹੂੰ
ਤੇ ਮੈਂ ਕਿਹਾ, ਮੈਂ ਦੇਖਿਆ ਗਾਣਾ ਹੈ ਨਾ, ਮੈਂ ਕਿਹਾ ਵੀ ਬੜਾ ਸੋਹਣਾ, ਮੈਨੂੰ ਮੈਨੂੰ ਯਾਦ ਹੋ ਗਿਆ ਨਾਲ ਦੀ ਨਾਲ ਹੀ।
ਹੂੰ
ਦਿਲ ਕੀਤਾ ਮੈਂ ਗਾ ਕੇ ਪਾਤਾ ਉੱਦਾਂ ਹੀ ਨਾਰਮਲੀ, ਮੈਨੂੰ ਚੰਗਾ ਲੱਗਿਆ ਸੀਗਾ।
ਅੱਛਾ, ਹਾਂ।
ਤੇ ਉਹ ਜਦੋਂ ਗਾ ਕੇ ਪਾਇਆ, ਉਹ ਵਾਇਰਲ ਹੋ ਗਿਆ ਸੀ ਗਾਣਾ।
ਵਾਇਰਲ ਹੋ ਗਿਆ। ਹੂੰ
ਤੇ ਉਹ ਤੋਂ ਬਾਅਦ ਮੈਨੂੰ ਲਵਲੀ ਬਾਈ ਦੀ ਥੋੜ੍ਹੇ ਦਿਨ ਬਾਅਦ ਕਾਲ ਆਉਂਦੀ ਆ, ਕਹਿੰਦੇ ਵੀਰੇ ਉਹ ਗਾਣਾ ਨਾ ਤੁਸੀਂ ਡਿਲੀਟ ਕਰ ਦਿਓ ਆਪਣੇ ਫੇਸਬੁੱਕ ਤੋਂ।
ਓਕੇ।
ਐਕਚੁਅਲ ਨਾ ਇਹ ਅਸੀਂ ਗਾਣਾ ਆਲਰੇਡੀ ਸੇਲ ਕੀਤਾ ਹੋਇਆ, ਅਸੀਂ ਕਰ ਦਿੰਦੇ ਹਾਂ ਡਿਲੀਟ, ਕੋਈ ਗੱਲ ਨਹੀਂ।
ਓਕੇ। ਹਾਂ ਹਾਂ।
ਫਿਰ ਅਸੀਂ ਉਦੋਂ ਨਾ ਥੋੜ੍ਹਾ ਜਿਹਾ ਸਾਡਾ ਮਨ ਟੁੱਟ ਗਿਆ ਸੀ ਇੱਕ ਵੀ ਕਿੱਥੇ ਅਸੀਂ ਸੋਚ ਰਹੇ ਸੀ ਵੀ ਗਾਣਾ ਚੱਲ ਗਿਆ ਤੇ ਅਸੀਂ ਲੈ ਲਈਏ ਹੁਣ ਗਾਣਾ ਇਹ, ਅਸੀਂ ਕਰ ਲਈਏ।
ਹਾਂ, ਬਿਲਕੁਲ।
ਰਾਈਟ, ਤੁਸੀਂ ਮੰਨੋਗੇ ਨਹੀਂ, ਪੰਦਰਾਂ ਕੁ ਦਿਨ ਬਾਅਦ ਮੈਨੂੰ ਲਵਲੀ ਵੀਰੇ ਦੀ ਫਿਰ ਕਾਲ ਆਉਂਦੀ ਆ ਵੀ ਅਮਰ ਵੀਰੇ ਗਾਣਾ ਕਰਨਾ।
ਹੂੰ ਹੂੰ
ਮੈਂ ਕਿਹਾ ਹਾਂ ਵੀਰੇ, ਕਿਹਨੂੰ ਪੁੱਛ ਰਹੇ ਹੋ ਤੁਸੀਂ?
<laughs> ਬਿਲਕੁਲ।
ਮੈਂ ਕਿਹਾ ਹਾਂ ਵੀਰੇ ਬਿਲਕੁਲ।
ਹੂੰ
ਤੇ ਕਹਿੰਦੇ ਵੀਰੇ ਜੇ ਤੁਸੀਂ ਗਾਣਾ ਕਰਨਾ ਇੰਨੇ ਪੈਸੇ ਆ, ਤੁਸੀਂ ਇੰਨੇ ਪੈਸੇ ਸਿੱਧਾ ਉਹਨਾਂ ਮੁੰਡਿਆਂ ਨੂੰ ਦੇ ਦਿਓ, ਉਹ ਮਨਾ ਕਰ ਗਏ ਆ ਵੀ ਉਹ ਕਹਿੰਦੇ ਵੀ ਸਾਡੇ ਪੈਸੇ ਵਾਪਸ ਕਰ ਦੇ ਜਿਨ੍ਹਾਂ ਦਿੱਤਾ ਸੀਗਾ, ਵੀ Amar Sandhu ਨੇ ਗਾਤਾ ਉਹ ਤਾਂ ਉਹਦਾ ਚੱਲ ਗਿਆ, ਵੀ ਅਸੀਂ ਨਹੀਂ ਸੁਣ, ਅਸੀਂ ਕਰਨਾ ਨਹੀਂ ਗਾ।
ਹੂੰ ਵਾਹ, ਓਕੇ। ਹਾਂ, ਹੁਣ ਸਾਨੂੰ ਕੌਣ ਸੁਣੇਗਾ? ਹੂੰ ਹੂੰ।
ਤੇ ਉਹ ਕੁਦਰਤੀ ਦੇਖ ਲਓ ਗਾਣਾ ਝੋਲੀ ਆਪਣੀ ਪੈਣਾ ਸੀਗਾ ਹੈ ਨਾ।